ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਅਤੇ ਵਿਸ਼ਵ ਸਾਹਿਤਿਕ ਸਿਤਾਰੇ ਮੰਚ ਤਰਨਤਾਰਨ ਵੱਲੋਂ ਸਾਂਝੇ ਤੌਰ ਤੇ ਇਸ ਸ਼ਾਨਦਾਰ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਮੁੱਖ ਮਹਿਮਾਨ ਡਾਕਟਰ ਦਰਸ਼ਨ ਆਸ਼ਟ ਜੀ, ਜਿਨ੍ਹਾਂ ਨੂੰ ਮੈਂ ਬਹੁਤ ਦੇਰ ਤੋਂ ਪੜ੍ਹਦਾ ਹਾਂ, ਜਾਣਦਾ, ਪਰ ਇੰਨੇ ਨੇੜੇ ਤੋਂ ਬੈਠਣ ਦਾ ਪਹਿਲੀ ਵਾਰ ਮੌਕਾ ਮਿਲਿਆ, ਬਹੁਤ ਅੱਛਾ ਲੱਗਿਆ। ਤਰਨ ਤਾਰਨ ਤੋਂ ਵਾਕਈ ਇੱਥੇ ਕਿਸੇ ਨੇ ਗੱਲ ਕਹੀ ਸੀ ਕਿ ਅਸੀਂ ਕਿਤੇ ਜਾਣਾ ਹੁੰਦਾ ਹੈ ਤਾਂ ਡਿਸਟੈਂਸ ਇੱਕ ਬਹੁਤ ਵੱਡਾ ਫੈਕਟਰ ਹੈ। ਅਸੀਂ ਕਈ ਵਾਰ ਸੋਚਦੇ ਹਾਂ ਕਿਤੇ ਵਿਆਹ ਸ਼ਾਦੀ 'ਚ ਵੀ ਜਾਣਾ ਹੋਵੇ ਵੀ ਚਲੋ ਇੰਨੀ ਦੂਰ ਕੀ ਜਾਣਾ, ਸ਼ਗਨ ਭੇਜ ਦਿੰਦੇ ਹਾਂ। ਤਰਨ ਤਾਰਨ ਤੋਂ ਆਪਣੇ ਸਾਥੀਆਂ ਦੇ ਨਾਲ ਆਉਣਾ, ਬਾਬਾ ਜੀ ਬਹੁਤ ਵੱਡੀ ਤੁਹਾਡੀ ਹਿੰਮਤ ਹੈ ਔਰ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ। ਵਿਜ ਸਾਹਿਬ, ਪਹਿਲਾਂ ਵੀ ਇੱਕ ਦੋ ਵਾਰ ਮੁਲਾਕਾਤ ਹੋਈ ਹੈ, ਬੜਾ ਅੱਛਾ ਲਿਖਦਾ ਲਿਖਦੇ ਬੋਲਦੇ ਨੇ। ਗੋਸਲ ਸਾਹਿਬ ਦੇ ਬਾਰੇ ਜੇ ਅਸੀਂ ਕੁਝ ਕਹਿਣ ਲੱਗ ਜਾਈਏ ਬਹੁਤ ਸਮਾਂ ਲੱਗ ਜਾਏਗਾ। ਥੋੜ੍ਹੇ ਦਿਨ ਪਹਿਲਾਂ, ਥੋੜ੍ਹੇ ਦਿਨ ਜਾਂ ਇੱਕ ਮਹੀਨਾ, ਦੋ ਮਹੀਨਾ, ਚਾਰ ਮਹੀਨਾ, ਮੇਰਾ ਖਿਆਲ ਤਿੰਨ ਕੁ ਮਹੀਨੇ ਹੋਏ ਹੋਣਗੇ, ਮੈਂ ਪਹਿਲਾਂ ਵੀ ਇੱਥੇ ਆਇਆ ਸੀ। ਉਦੋਂ ਇਹ ਕਿਹਾ ਗਿਆ ਸੀ ਵੀ ਇਹਨਾਂ ਦੀ ਸੌਵੀਂ ਪੁਸਤਕ ਹੈ, ਪਰ ਆਹ ਦੋ ਚਾਰ ਮਹੀਨਿਆਂ ਦੇ ਵਿੱਚ ਇੱਕ ਸੌ ਪੰਦਰਵੀਂ ਹੋ ਗਈ। ਬੜੀ ਕਮਾਲ ਦੀ ਗੱਲ ਹੈ। ਕਿਵੇਂ ਕਿਵੇਂ ਪੋਸੀਬਲ ਹੈ? ਪੜ੍ਹਨ ਲਿਖਣ ਨੂੰ ਤਾਂ ਮੈਂ ਵੀ ਆਪਣੇ ਆਪ ਨੂੰ ਕਹਿੰਦਾ ਬਹੁਤ ਮੈਨੂੰ ਆਉਂਦਾ ਹੈ, ਪਰ ਇਹ ਤਾਂ ਐਕਸਟਰੀਮ ਹੈ। ਸੋ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਦੀ ਕਲਮ ਲੋਕਾਂ ਨੂੰ ਇਕੱਠਿਆਂ ਕਰਕੇ ਲਿਖਵਾਉਣਾ, ਉਸ ਦੇ ਨਾਲ ਹੀ ਸਟੇਜ ਤੇ ਸਾਹਵਾਲੀਆ ਜੀ, ਸਟੇਜ ਸਕੱਤਰ ਜੀ ਰਾਈ ਸਾਹਿਬ ਔਰ ਮੇਰੇ ਸਾਹਮਣੇ ਬਹੁਤ ਹੀ ਵਿਦਵਾਨ, ਬਹੁਤ ਹੀ ਗੁਣੀ, ਗਿਆਨੀ, ਟੈਲੈਂਟਡ ਆਡੀਅੰਸ ਜੋ ਬੈਠੀ ਹੈ। ਮੈਂ ਇਸ ਕਿਤਾਬ ਬਾਰੇ ਜਦੋਂ ਸੋਚ ਰਿਹਾ ਸੀ, ਸਭ ਤੋਂ ਵੱਡੀ ਤਾਂ ਬਹਾਦਰ ਜੀ ਤੁਸੀਂ ਜਿਹੜੀ ਇਹਦੇ 'ਚ ਸੇਵਾ ਕੀਤੀ ਹੈ, ਉਹ ਕੀਤੀ ਹੈ ਵੂਮਨ ਇੰਪਾਵਰਮੈਂਟ ਦੀ, ਮਹਿਲਾ ਸ਼ਕਤੀ ਸਸ਼ਕਤੀਕਰਨ ਦੀ। ਕਿਵੇਂ ਹੋ ਗਿਆ ਕਿ ਪੰਜਾਹ ਪਰਸੈਂਟ ਤੋਂ ਜ਼ਿਆਦਾ ਇਹਦੇ 'ਚ ਕਵਿਤਰੀਆਂ? ਇਸ ਗੱਲ ਦੀ ਮੈਂ ਇਹਨਾਂ ਭੈਣਾਂ ਨੂੰ ਵੀ ਤੇ ਇਸ ਮੰਚ ਤੋਂ ਆਪ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵਿਸ਼ਾ ਉਹਦੇ ਬਾਰੇ ਆਸ਼ਟ ਜੀ ਨੇ ਬਹੁਤ ਕੁਝ ਕਿਹਾ, ਮੈਂ ਜ਼ਿਆਦਾ ਨਹੀਂ ਕਹਾਂਗਾ।
ਕੁਦਰਤ ਤੇ ਵਾਤਾਵਰਣ। ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਇੱਕ ਜੰਗਲੀ ਤਿੱਤਰ ਬੋਲਦਾ ਸੀ। ਸਾਡੇ ਪੇਰੈਂਟਸ ਇਹ ਕਹਿੰਦੇ ਸੀ, ਫਾਦਰ ਜਾਂ ਹੋਰ ਵੱਡੇ ਭਰਾ, ਕਿ ਤੂੰ ਜਾਂ ਇਹਦੀ ਆਵਾਜ਼ ਨਾਲ ਆਵਾਜ਼ ਰਲਾ ਕੇ ਦੇਖੋ, ਇਹ ਕਹਿੰਦਾ ਰੱਬ ਤੇਰੀ ਕੁਦਰਤ। ਅੱਜ ਮੈਨੂੰ ਇਹ ਲੱਗ ਰਿਹਾ ਸੀ ਵੀ ਹਰ ਕਵਿਤਾ ਲਿਖਣ ਵਾਲਾ ਇਸ ਕਿਤਾਬ ਦੇ ਵਿੱਚ ਜਿਵੇਂ ਬੋਲ ਰਿਹਾ ਹੋਵੇ, ਰੱਬ ਤੇਰੀ ਕੁਦਰਤ। ਤੁਸੀਂ ਕੁਦਰਤ ਨੂੰ ਇੰਨੇ ਨੇੜੇ ਤੋਂ ਘੋਖਿਆ, ਵਾਚਿਆ। ਇੱਕ ਇਸ ਤੋਂ ਅਗਲੀ ਗੱਲ, ਜਦੋਂ ਬੰਦਾ ਲਿਖਦਾ, ਖਾਸ ਤੌਰ ਤੇ ਮਾਂ ਭਾਸ਼ਾ, ਮਾਤ ਭਾਸ਼ਾ ਦਾ ਇੱਕ ਵਿਲੱਖਣ ਚੀਜ਼ ਇਹ ਹੈ, ਜਿਵੇਂ ਇੱਕ ਸਾਡੀ ਭੈਣ ਕਹਿ ਕੇ ਗਈ ਹੈ ਕਿ ਕਿਚਨ 'ਚ ਖੜਿਆਂ ਖੜਿਆਂ ਮੇਰੇ ਮਨ 'ਚ ਫੁਰਨਾ ਆਇਆ। ਸਾਡੇ ਵੀ ਕਈ ਵਾਰ ਗੱਡੀ ਚਲਾਉਂਦਿਆਂ, ਦਫ਼ਤਰੋਂ ਜਾਂਦਿਆਂ, ਆਉਂਦਿਆਂ, ਬਹਿੰਦਿਆਂ, ਉੱਠਦਿਆਂ ਫੁਰਨੇ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਕਾਲਮ ਬੰਦ ਕਰ ਲੈਂਦੇ ਹਾਂ। ਮੈਨੂੰ ਲੱਗਦਾ ਇਹ ਥੋੜ੍ਹਾ ਜਿਹਾ ਇੱਕ ਸੌਖਾ ਕੰਮ ਹੈ, ਪਰ ਔਖਾ ਉਹ ਕੰਮ ਹੈ ਜਦੋਂ ਤੁਹਾਨੂੰ ਇੱਕ ਟੌਪਿਕ ਦਿਆ ਹੋਵੇ, ਐਕਸਟੈਂਪੋਰ ਇਸ ਨੂੰ ਕਹਿੰਦੇ ਆ, ਐਕਸਟੈਂਪੋਰ ਇੱਕ ਟੌਪਿਕ ਦਿੱਤਾ ਹੋਵੇ, ਉਹ ਤੇ ਤੁਸੀਂ ਆਪਣੇ ਦਿਲ ਤੋਂ ਲਿਖਣਾ। ਤੁਸੀਂ ਬਾ ਕਮਾਲ ਗੱਲ ਇਸ ਕਿਤਾਬ ਦੇ ਵਿੱਚ ਕੀਤੀ ਹੈ, ਤੁਸੀਂ ਇਸ ਦੇ ਵਧਾਈ ਦੇ ਪਾਤਰ ਹੋ। ਔਰ ਕਿਉਂਕਿ ਮੈਂ ਜਾਣਦਾ ਲਿਖਣਾ ਕੋਈ ਸੌਖਾ ਕੰਮ ਨਹੀਂ ਹੈ, ਔਰ ਲਿਖਣਾ ਵੀ ਉਹ ਜਿਹਦੇ 'ਚ ਕੋਈ ਯੂਟਿਲਿਟੀ ਹੋਵੇ। ਯੂਟਿਲਿਟੀ ਇਹ ਤੁਹਾਡਾ ਟੈਲੈਂਟ ਹੈ। ਯੂਟਿਲਿਟੀ ਆਫ ਟੈਲੈਂਟ ਜਿਹੜਾ ਹੈ ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਤੁਸੀਂ ਲਿਖ ਦਿਓ, ਉਹਦਾ ਲੋਕਾਂ ਤੇ ਕੀ ਅਸਰ ਹੈ, ਲੋਕਾਂ ਤੇ ਕੀ ਪ੍ਰਭਾਵ ਹੈ। ਅਸੀਂ ਕਹਿੰਦੇ ਨੇ ਮੇਰੀ ਹੌਬੀ ਕੀ ਹੈ, ਮੇਰੀ ਹੌਬੀ ਗਾਰਡਨਿੰਗ ਹੈ, ਕੀ ਗਾਰਡਨਿੰਗ ਹੈ, ਕੋਈ ਮਾਲੀ ਆ ਕੇ ਵੀ ਕਰ ਦੂਗਾ। ਲੇਕਿਨ ਜਦੋਂ ਤੁਸੀਂ ਇੱਕ ਉਹ ਚੀਜ਼ ਲਿਖਦੇ ਹੋ ਜਿਹੜੀ ਸਮਾਜ ਨੂੰ, ਤੁਹਾਡੇ ਆਲੇ ਦੁਆਲੇ ਨੂੰ, ਲੋਕਾਂ ਨੂੰ, ਉਹਨਾਂ ਨੂੰ ਕੋਈ ਸੇਧ ਦਿੰਦੀ ਹੈ, ਉਸ ਦੇ ਵਿੱਚ ਇੱਕ ਬਹੁਤ ਵੱਡੀ ਖੂਬੀ ਹੁੰਦੀ ਹੈ। ਤੁਹਾਡਾ ਕੋਲ ਟੈਲੈਂਟ ਵੀ ਹੈ ਔਰ ਤੁਹਾਡੇ ਟੈਲੈਂਟ ਦੀ ਯੂਟਿਲਿਟੀ ਵੀ ਹੋ ਰਹੀ ਹੈ। ਇਸ ਕਰਕੇ ਤੁਸੀਂ ਫਿਰ ਇੱਕ ਵਾਰ ਵਧਾਈ ਦੇ ਪਾਤਰ ਹੋ। ਜਦੋਂ ਇੱਥੇ ਕਵਿਤਾਵਾਂ ਦੀ ਗੱਲ ਹੋ ਰਹੀ ਸੀ, ਇੱਕ ਹੈ ਲਿਖਣਾ, ਇੱਕ ਉਸ ਨੂੰ ਪ੍ਰੈਜ਼ੈਂਟ ਕਰਨਾ। ਕਈ ਬੰਦਿਆਂ ਨੇ ਤਾਂ ਘਾਇਲ ਹੀ ਕਰ ਦਿੱਤਾ, ਚਾਹੇ ਭਾਗੋਵਾਲੀਆ ਜੀ ਨੇ, ਸਾਡੇ ਇੱਕ ਹੋਰ ਐਜੂਕੇਸ਼ਨ ਤੋਂ ਆਏ ਜਿਨ੍ਹਾਂ ਨੇ ਮੈਨੂੰ ਯਾਦ ਕਰਾਇਆ, ਮੇਰੀ ਡਿਪਾਰਟਮੈਂਟ ਤੋਂ ਭਾਈ ਸਾਹਿਬ ਬੈਠੇ ਨੇ। ਮਤਲਬ ਮੈਂ ਇਹ ਇਹ ਦੇਖ ਰਿਹਾ ਸੀ, ਸਭ ਤੋਂ ਪਹਿਲਾਂ ਸਭ ਤੋਂ ਪਹਿਲੀ ਜਿਹੜੀ ਕਵਿਤਾ ਪੜ੍ਹੀ ਗਈ, ਕਿੰਨੀ ਏਜ ਹੋਏਗੀ ਜੀ ਇਹਨਾਂ ਦੀ? ਸ਼ੌਕ ਦੇਖੋ, ਹਾਂ, ਸਭ ਤੋਂ ਪਹਿਲਾਂ ਕੀ ਜੋਸ਼ ਸੀਗਾ, ਕਿਉਂਕਿ ਦਿਮਾਗ ਨਾਲ ਲਿਖਿਆ ਹੋਵੇ, ਦਿਲ ਨਾਲ ਗਾਇਆ ਹੋਵੇ ਤੇ ਕਿਸੇ ਤੇ ਅਸਰ ਕਿਉਂ ਨਹੀਂ ਕਰੂਗਾ। ਸੋ ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ। ਮੈਂ ਅਗਲੀ ਗੱਲ ਇਹ ਵੀ ਕਹਾਂਗਾ, ਕਹਿਣਾ ਲਿਖਣਾ ਤਾਂ ਸੌਖਾ ਹੈ, ਸੁਣਨਾ ਕਿਸੇ ਨੂੰ ਬੜਾ ਔਖਾ ਹੈ। ਤੇ ਤੁਸੀਂ ਇਸ ਦੋ ਤਿੰਨ ਘੰਟੇ ਦਸ ਮਿੰਟ ਹੋ ਗਏ ਤੁਹਾਨੂੰ ਸੁਣਦਿਆਂ ਨੂੰ, ਪਰ ਮੈਂ ਤੁਹਾਡੇ ਵੱਲ ਦੇਖ ਰਿਹਾ ਸੀ ਇੱਕ ਇੱਕ ਵੱਲ, ਕੋਈ ਕਾਹਲ ਨਹੀਂ। ਇਹ ਤੁਹਾਡੀ ਇੱਕ ਦੂਜੇ ਪ੍ਰਤੀ ਹੌਸਲਾ ਅਫਜ਼ਾਈ ਹੈ। ਜਦੋਂ ਅਸੀਂ ਬੈਠ ਕੇ ਸੁਣਦੇ ਹਾਂ, ਤੁਸੀਂ ਇੱਕ ਦੂਜੇ ਨੂੰ ਹੌਸਲਾ ਅਫਜ਼ਾਈ ਦਿੰਦੇ ਹੋ, ਕਰਦੇ ਹੋ, ਇਹ ਤੁਹਾਡੀ ਹੌਸਲਾ ਅਫਜ਼ਾਈ ਹੈ। ਔਰ ਕੋਈ ਤੁਹਾਨੂੰ ਟੌਪਿਕ ਮਿਲ ਜਾਂਦਾ ਹੈ ਕਈ ਵਾਰ। ਇੱਕ ਮੈਂ ਥੋੜ੍ਹੀ ਜਿਹੀ ਗੱਲ ਮਾਂ ਬੋਲੀ ਦੀ ਕਰਾਂਗਾ, ਕਿਉਂਕਿ ਇਹ ਤੁਹਾਡਾ ਸਮਰਪਿਤ ਵੀ ਮਾਂ ਬੋਲੀ ਨੂੰ ਹੈ, ਮਾਂ ਬੋਲੀ ਦੇ ਹੋ ਕੇ ਗਿਆ ਹੈ। ਬੰਦਾ ਕੁਛ ਵੀ ਪੜ੍ਹ ਲਏ, ਜੋ ਆਪਣੇ ਆਪ ਨੂੰ ਐਕਸਪ੍ਰੈਸ ਮਾਂ ਬੋਲੀ 'ਚ ਕਰ ਸਕਦਾ ਹੈ ਔਰ ਉਸ ਤੋਂ ਵਧੀਆ ਹੋਰ ਕਿਸੇ ਬੋਲੀ 'ਚ ਨਹੀਂ ਕਰ ਸਕਦਾ। ਤੁਸੀਂ ਮਾਂ ਬੋਲੀ ਨੂੰ ਸਮਰਪਿਤ ਹੋ, ਇਸ ਲਈ ਵੀ ਤੁਸੀਂ ਵਧਾਈ ਦੇ ਹੱਕਦਾਰ ਹੋ। ਤੁਹਾਡੇ ਲਈ ਮੈਂ ਇੱਕ ਹੋਰ ਦੱਸਣਾ ਹੈ ਕਿ ਅੱਜ ਜੇ ਤੁਸੀਂ ਇੱਕ ਲੈਂਗੁਏਜ ਦੇ ਮਾਹਰ ਹੋ, ਅੱਜ ਸਾਡੇ ਕੋਲ ਏ ਆਈ ਸਿਸਟਮ ਇਸ ਤਰ੍ਹਾਂ ਦੇ ਆ ਗਏ ਹੈ, ਤੁਸੀਂ ਕਿਸੇ ਵੀ ਲੈਂਗੁਏਜ ਬਹੁਤ ਵਧੀਆ ਟਰਾਂਸਲੇਟ ਖੁਦ ਹੀ ਕਰ ਸਕਦੇ ਹੋ, ਸਿਰਫ ਕਰੈਕਸ਼ਨਸ ਲਾਉਣ ਦੀ ਲੋੜ ਹੁੰਦੀ ਹੈ। ਸੋ ਅਗਰ ਤੁਸੀਂ ਲਿਖਦੇ ਹੋ, ਬਹੁਤ ਵਧੀਆ ਗੱਲ ਲਿਖਦੇ ਹੋ। ਇੱਥੇ ਗੱਲ ਥੋੜ੍ਹੀ ਹੋਈ ਸੀ ਵੀ ਇਹਨੂੰ ਟਰਾਂਸਲੇਟ ਕੀਤਾ ਜਾਵੇ, ਕੋਈ ਔਖਾ ਨਹੀਂ। ਮੈਂ ਆਪਣੀਆਂ ਸਰਵਿਸਿਜ਼ ਜਿਹੜੀਆਂ ਉਹ ਬਹਾਦਰ ਜੀ ਤੁਹਾਨੂੰ ਸਮਰਪਿਤ ਕਰਦਾ ਕਿ ਅਗਰ ਕਿਤੇ ਵੀ ਲੋੜ ਪੈਂਦੀ ਹੈ, ਕਿਸੇ ਵੀ ਕੋਈ ਐਸਾ ਤੁਹਾਡਾ ਮਟੀਰੀਅਲ ਹੈ, ਇੰਗਲਿਸ਼ ਹਿੰਦੀ ਸੌਰੀ ਇੰਗਲਿਸ਼ ਜਾਂ ਹਿੰਦੀ ਦੇ ਵਿੱਚ ਕਰਨਾ ਹੋਵੇ, ਮੈਂ ਤੁਸੀਂ ਮੇਰੇ ਕੋਲ ਉਹਦੀ ਜਿਹੜੀ ਹੈ ਪੀ ਡੀ ਐਫ ਇਨ ਵਰਡ ਭੇਜ ਦਿਓ, ਤੁਹਾਨੂੰ ਦੋਨੋਂ ਲੈਂਗੁਏਜ ਬਣਾ ਕੇ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਭੇਜ ਦਿਆਂਗਾ। ਔਰ ਔਰ ਜਿਹੜੀ ਤੁਹਾਡੀਆਂ ਰਚਨਾਵਾਂ ਨੇ, ਤੁਸੀਂ ਉਹਨਾਂ ਨੂੰ ਕਲਮਬੰਦ ਕਰਦੇ ਹੋ। ਕਈ ਚੀਜ਼ਾਂ ਹਵਾ 'ਚ ਸਾਡੀਆਂ ਗੱਲਾਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਕਲਮਬੰਦ ਕਰਕੇ ਉਹਨਾਂ ਨੂੰ ਕਿਤਾਬ ਦੀ ਸ਼ੇਪ ਦੇਣਾ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅਸੀਂ ਇੱਕ ਥੋੜ੍ਹਾ ਜਿਹਾ ਉਪਰਾਲਾ ਹੋਰ ਕਰੀਏ।
ਮੈਂ ਵੀ ਕੀ ਕਰਦਾ ਹਾਂ, ਮੈਂ ਅਜੇ ਵੀ ਕੰਮ ਕਰਦਾ, ਕੰਮ ਹੀ ਕਹਾਂਗਾ, ਮੈਂ ਕਿਸੇ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਆਫਟਰ ਮਾਈ ਰਿਟਾਇਰਮੈਂਟ। ਮੈਨੂੰ ਹੁਣ ਵੀ ਜਦ ਕੋਈ ਮੈਨੂੰ ਮੇਲ ਕਰ ਦਿੰਦਾ ਹੈ, ਮੈਂ ਮੇਲ ਚੋਂ ਪਹਿਲਾਂ ਪ੍ਰਿੰਟ ਕੱਢਦਾ, ਫਿਰ ਪੜ੍ਹਦਾ ਹਾਂ। ਪੜ੍ਹ ਸਕਦਾ ਹਾਂ, ਸਗੋਂ ਸੌਖਾ ਉਹਦੇ 'ਚ ਕਿਉਂਕਿ ਲਾਈਟ ਹੁੰਦੀ ਹੈ, ਪਰ ਜਦੋਂ ਉਹਨੂੰ ਅੰਡਰਲਾਈਨ ਕਰਨ ਦਾ, ਕੋਈ ਉਹਦੀ ਕਰੈਕਸ਼ਨ ਲਾਉਣ ਦਾ ਜੋ ਮਜ਼ਾ ਇੱਕ ਹਾਰਡ ਕਾਪੀ ਦਾ ਹੈ, ਉਹ ਹੋਰ ਸਿਸਟਮ ਦਾ ਉਹਦਾ ਅੱਗੇ ਸਬਸਟੀਟਿਊਟ ਨਹੀਂ ਹੋਇਆ। ਜਿੰਨੇ ਮਰਜ਼ੀ ਅਸੀਂ ਕੰਪਿਊਟਰ ਚਲਾ ਲਈਏ, ਜਿੰਨੇ ਮਰਜ਼ੀ ਅਸੀਂ I T ਬਣ ਜਾਈਏ, ਏ ਆਈ ਬਣ ਜਾਈਏ, ਲੇਕਿਨ ਜੋ ਸਾਨੂੰ ਪਰਮਾਤਮਾ ਨੇ ਇਹ ਕੰਪਿਊਟਰ ਦਿੱਤਾ ਹੈ, ਇਸ ਤੋਂ ਵੱਡਾ ਕੋਈ ਕੰਪਿਊਟਰ ਨਹੀਂ ਹੈ। ਸੋ ਅਸੀਂ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਈਏ, ਲੇਕਿਨ ਆਪਣਾ ਜਿਹੜਾ ਇੱਕ ਵਿਰਸਾ ਹੈ, ਜਿੱਥੋਂ ਅਸੀਂ ਨਿਕਲੇ ਹਾਂ, ਉਹਦੇ ਨਾਲ ਕਿਸੇ ਤਰ੍ਹਾਂ ਅਸੀਂ ਬੱਚਿਆਂ ਨੂੰ ਜੋੜੀਏ, ਪੜ੍ਹਨ ਦੀਆਂ ਆਦਤਾਂ ਪਾਈਏ। ਔਰ ਮੈਨੂੰ ਖੁਦ ਨੂੰ, ਸਭ ਨੂੰ ਨੂੰ ਹੀ ਲੱਗਦਾ, ਮੈਂ ਵੀ ਕਈ ਵਾਰ ਅਖਬਾਰ 'ਚ ਕੁਛ ਨਾ ਕੁਛ ਲਿਖ ਦਿੰਦਾ ਹੈ, ਔਰ ਉਹਦਾ ਜਦ ਕੋਈ ਮੈਨੂੰ ਕਿਸੇ ਨਾ ਕਿਸੇ ਥਾਂ ਤੋਂ ਇੱਕ ਅੱਧਾ ਫੋਨ ਆ ਜਾਂਦਾ ਹੈ ਬਈ ਜੀ ਇਹ ਤੁਹਾਡਾ ਅਸੀਂ ਪੜ੍ਹਿਆ, ਬਹੁਤ ਅੱਛਾ ਲੱਗਾ, ਇਹ ਤੁਹਾਨੂੰ ਇੱਕ ਸਕੂਨ ਦਿੰਦਾ ਹੈ। ਔਰ ਇਹ ਸਕੂਨ ਤਾਂ ਹੀ ਮਿਲਦਾ ਜੇ ਤੁਹਾਡੇ ਕਦਰਦਾਨ ਹੋਣਗੇ। ਕਦਰਦਾਨ ਸਾਡੀ ਜਨਰੇਸ਼ਨ ਤਾਂ ਹੀ ਹੋਏਗੀ ਜੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਸ ਪੜ੍ਹਨ ਲਿਖਣ ਦੇ ਪਾਸੇ ਲਾਵਾਂਗੇ, ਆਦਤ ਬਣਾਵਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਅੱਜ ਮੈਨੂੰ ਆ ਕੇ ਬਹੁਤ ਅੱਛਾ ਲੱਗਾ। ਮੇਰੀਆਂ ਮੀਟਿੰਗਾਂ ਸੀ, ਮੈਂ ਇੱਥੋਂ ਹੀ ਫੋਨ ਕਰਕੇ ਕਿਹਾ ਵੀ ਅੱਜ ਮੀਟਿੰਗ ਆਪਾਂ ਪੋਸਟਪੋਨ ਕਰ ਲਾਂਗੇ, ਪਰ ਮੇਰਾ ਦਿਲ ਲੱਗਿਆ ਹੋਇਆ ਹੈ। ਸੋ ਸਾਡੇ ਨਾਲ ਬਹੁਤ ਦਿਲ ਲੱਗਿਆ। Thank you very.
ਢੋਲ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਤੇ ਜਦੋਂ ਵੀ ਅਸੀਂ ਬੇਨਤੀ ਕਰਦੇ ਹਾਂ, ਪਹੁੰਚਦੇ ਹਨ ਸਾਡੇ ਕੋਲ। ਅਹ ਮੇਰੇ ਬਹੁਤ ਸਾਰੇ ਸਾਥੀ ਮੇਰੇ ਸਾਹਮਣੇ ਬੈਠੇ ਆ ਔਰ ਅਹ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਉਹਨਾਂ ਕੋਲੋਂ ਮਾਫੀ ਮੰਗਦਾ ਜਿਨ੍ਹਾਂ ਨੂੰ ਮੈਂ ਅੱਜ ਸਮਾਂ ਨਹੀਂ ਦੇ ਸਕਿਆ। ਹੁਣ ਮੈਂ ਬੇਨਤੀ ਕਰਾਂਗਾ ਤਰਸੇਮ ਕਾਲੇ ਮਾਜਰੀਆ ਜੀ ਨੂੰ ਕਿ ਉਹ ਇੱਕ ਗੀਤ ਸੁਣਾਉਣਗੇ ਔਰ ਉਹਨਾਂ।